ਭਲਕੇ ਕੇਂਦਰੀ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਪੇਸ਼ ਕੀਤੇ ਜਾਣ ਵਾਲੇ ਕੇਂਦਰੀ ਬਜਟ ਵੀਹ ਸੌ ਪੱਚੀ ਛੱਬੀ ਸੰਬੰਧੀ ਪੰਜਾਬ ਦੇ ਵੱਖ-ਵੱਖ ਵਰਗਾਂ ਦੇ ਲੋਕਾਂ ਨੇ ਇਸ ਕੇਂਦਰੀ ਬਜਟ ਸੰਬੰਧੀ ਆਪਣੀਆਂ ਉਮੀਦਾਂ ਤੇ ਸੁਝਾਅ ਪ੍ਰਗਟ ਕਰਦਿਆਂ ਉਹਨਾਂ ਨੇ ਰੁਜ਼ਗਾਰ, ਸਿਹਤ, ਸਿੱਖਿਆ ਅਤੇ ਉਦਮਤਾ ਨਾਲ ਸੰਬੰਧਿਤ ਮੁੱਦਿਆਂ ਤੇ ਆਪਣੇ ਵਿਚਾਰ ਜਲੰਧਰ ਦੂਰਦਰਸ਼ਨ ਨਾਲ ਸਾਂਝੇ ਕੀਤੇ।
ਇੱਕ ਫਰਵਰੀ ਨੂੰ ਜਿਹੜਾ ਹੋਣਾ ਬਜਟ, ਉਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਐਲ I C ਦੇ ਵਿੱਚ ਜਿਹੜਾ ਏਟੀ ਸੀ ਦੀ ਰਿਬੇਟ ਹੈਗੀ ਹੈ, ਉਹ ਵਧਾਈ ਜਾਵੇ, ਠੀਕ ਹੈ ਜੀ, ਇਹਦੇ ਵਿੱਚ ਲੋਕੀ ਮੈਕਸੀਮਮ ਇਨਵੈਸਟਮੈਂਟ ਇਹਦੇ ਵਿੱਚ ਕਰ ਸਕਣ।
ਸਿਹਤ ਸੰਬੰਧੀ ਜਿੰਨੀਆਂ ਵੀ ਸਹੂਲਤਾਂ ਹਨ, ਜਿਵੇਂ ਕਿ ਲੈਬੋਰਟਰੀ ਦੇ ਟੈਸਟ, ਦਵਾਈਆਂ, ਆਪਰੇਸ਼ਨ, ਇਹਨਾਂ ਉੱਪਰ ਲਗਾਏ ਜਾਣ ਵਾਲੇ ਜਿਹੜੇ ਟੈਕਸ ਹਨ, ਉਹਨਾਂ ਨੂੰ ਘੱਟ ਕਰਨ, ਤਾਂ ਕਿ ਮੇਰੇ ਦੇਸ਼ ਦਾ ਹਰ ਇਨਸਾਨ ਆਪਣਾ ਇਲਾਜ ਕਰਵਾ ਸਕੇ ਅਤੇ ਕੋਈ ਵੀ ਗਰੀਬ ਇਨਸਾਨ ਇਲਾਜ ਤੋਂ ਵਾਂਝਾ ਨਾ ਰਹੇ।
ਜਿੱਦਾਂ ਕਿ ਸਾਡਾ ਆਯੁਸ਼ਮਾਨ ਕਾਰਡ ਹੈਗਾ ਵਾ, ਇਹ ਬਹੁਤ ਹੀ ਵਧੀਆ ਚੱਲ ਰਿਹਾ ਵਾ। ਲੋਕਾਂ ਨੂੰ ਬਹੁਤ ਵਧੀਆ ਸੁਵਿਧਾਵਾਂ ਮਿਲਦੀਆਂ ਪਈਆਂ। ਗਰੀਬ ਬੰਦੇ ਇਹ ਤੋਂ ਕਾਫੀ ਬੈਨੀਫਿਟਸ ਲੈ ਰਹੇ ਹੈਗੇ ਆ। ਅਸੀਂ ਚਾਹੁੰਦੇ ਹਾਂ ਕਿ ਇਹਦੇ ਵਿੱਚ ਹੋਰ ਵੀ ਅੱਛੀਆਂ ਅਮੈਂਡਮੈਂਟ ਹੋਣ।